ਸ਼ੂਗਰ ਵਧਦੀ ਜਾ ਰਹੀ ਆ ਹਰ 10 ਚੋਂ ਨਵਾਂ ਬੰਦਿਆਂ ਨੂੰ ਸ਼ੂਗਰ ਹੋ ਗਈ ਆ ਮੇਰਾ ਨਾਮ ਰਮਨਜੀਤ ਸਿੰਘ ਮੈਂ ਫੌਜੋਂ ਰਿਟਾਇਰ ਆਇਆ 20 ਸਾਲ ਨੌਕਰੀ ਕਰਕੇ ਆਇਆ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜਤਿੰਦਰਪਾਲ ਸਿੰਘ ਜੇਪੀ ਪਿੰਡ ਕੋਟਲੀਅੰਬ ਤੁਸੀਗਲਾ ਜੀ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਅਸੀਂ ਜੀ ਕੋਡ ਕੱਢਣਾ ਸ਼ੁਰੂ ਕੀਤਾ ਆ ਪਹਿਲੀ ਵਾਰੀ ਆਇਤ ਕੀ ਉਹ ਵੀ ਸ਼ੂਗਰ ਦੀਆਂ ਬਿਮਾਰੀਆਂ ਸ਼ੂਗਰ ਵਧਦੀ ਜਾ ਰਹੀ ਆ ਹਰ 10 ਚੋਂ ਨਵਾਂ ਬੰਦਿਆਂ ਨੂੰ ਸ਼ੂਗਰ ਹੋ ਗਈ ਆ ਇਹ ਕਰਕੇ ਅਸੀਂ ਸੋਚਿਆ ਕਿ ਕੁਝ ਨਾ ਕੁਝ ਆਪ ਬਸੀਏ ਨਾਲੇ ਆਪਣੇ ਆਂਡ ਗਵਾਂਡ ਆਪਣੇ ਸੱਜਣਾ ਮਿੱਤਰਾਂ ਨੂੰ ਗੁੜ ਦੀ ਦੇ ਕੇ ਥੋੜਾ ਬਚਾਇਆ ਜਾ ਸਕੇ ਸਾਡੇ ਜੋ ਕਿੰਨਾ ਬਿਮਾਰੀਆਂ ਜਿਸ ਤਰੀਕੇ ਨਾਲ ਵਧੀਆਂ ਜਾਂਦੀਆਂ ਤਿਆਰ ਤੁਸੀਂ ਵੇਖ ਲਿਆ ਜੀ ਆਪਾਂ ਬਿਲਕੁਲ ਜਿਹੜਾ ਸਾਡੇ ਪੁਰਾਣੇ ਬਜ਼ੁਰਗ ਜਿੱਦਾਂ ਵੀ ਤਿਆਰ ਕਰਦੇ ਸੀ ਉਹਨਾਂ ਤੋਂ ਅਸੀਂ ਸਿੱਖ ਕੇ ਤੇ ਅਸੀਂ ਉਦਾਂ ਹੀ ਤਿਆਰ ਕਰ ਰਹੇ ਹਾਂ ਜੀ ਕੋਈ ਕੈਮੀਕਲ ਨਹੀਂ ਕੋਈ ਕੁਛ ਨਹੀਂ ਤਾਂ ਲੱਗਦਾ ਬਾਜ਼ਾਰਾਂ ਦੇ ਵਿੱਚ ਜਿਹੜਾ ਚਿੱਟਾ ਮਿਲਦਾ ਵਾ ਗੁੜ ਉਹ ਜ਼ਹਿਰ ਹੁੰਦਾ ਤੋਂ ਕਿਸੀ ਜਿਹੜਾ ਕਾਲਾ ਗੁੜ ਬਣਾ ਰਹੇ ਹੋ ਕੀ ਆ ਫਰਕ ਕੀ ਆ ਤੇ ਇਹਦੇ ਨਾਲ ਫਾਇਦਾ ਕੀ ਕੀ ਹੁੰਦੇ ਖਾਣ ਮੈਂ ਹੋਰ ਜੀ ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ ਸਾਰੇ ਆਪਣੀ ਮਿਹਨਤ ਕਰਦੇ ਆ ਪਰ ਜੋ ਸਾਡੇ ਕੋਲ ਸਾਡੇ ਕੋਲ ਚਟਾ ਸਾਡੇ ਕੁਮਾਰ ਦਾ ਜਾਂ ਕਿਦਾਂ ਸਾਡੇ ਕੋਲ ਚਟਾ ਨਹੀਂ ਗੋੜ ਬਣਿਆ ਤੇ ਸਾਡੇ ਕੋਲ ਪਿਓਰ ਗੋੜ ਆ ਔਰਗੈਨਿਕ ਇਦਾਂ ਦਾ ਹੀ ਰੰਗ ਆਇਆ ਜੇ ਫਾਇਦੇ ਕੀ ਕੀ ਨੇ ਇਹਦੇ ਖਾਣ ਦੇ ਜਿਹੜਾ ਖਾਣ ਦੇ ਫਾਇਦੇ ਅੱਜ ਕੱਲ ਵੀ ਸ਼ੂਗਰ ਦੀ ਮੇਨ ਪ੍ਰੋਬਲਮ ਤੇ ਸ਼ੂਗਰ ਦੀ ਹੀ ਆ ਜੀ ਸ਼ੂਗਰ ਕਰਕੇ ਅਸੀਂ ਜਿਆਦਾ ਇਹਦਾ ਉਪਰਾਲਾ ਕੀਤਾ ਵੀ ਸ਼ੂਗਰ ਤੋਂ ਬਚਿਆ ਜਾਵੇ ਬਾਕੀ ਅਸੀਂ ਗੋੜ ਸਬਜੀ ਦੁੱਧ ਹਰ ਚੀਜ਼ ਅਸੀਂ ਆਪਣੇ ਘਰ ਦੀ ਪਿਆਰ ਕਰ ਰਹੇ ਹਾਂ ਸਾਡੇ ਵੱਲ ਵੇਖ ਕੇ ਹੋਰ ਵੀ ਪਿੰਡ ਦੇ ਕਿਸਾਨ ਆ ਹਾਂਜੀ ਹਾਂਜੀ ਆਪਣੇ ਸੱਜਣ ਮਿੱਤਰ ਆ 10 12 ਜਾਣੇ ਸਾਡੇ ਇੱਥੇ ਕੋਲ ਹੀ ਰਹਿੰਦੇ ਸਾਰਾ ਦਿਨ ਉਹ ਵੀ ਉਹ ਵੀ ਵੇਖ ਕੇ ਕਹਿ ਰਹੇ ਹਾਂਜੀ ਉਹ ਵੀ ਕਹਿੰਦੇ ਵੀ ਅਗਲੇ ਸਾਲ ਤੋਂ ਅਸੀਂ ਵੀ ਆਪਣਾ ਕੋਈ ਥੋੜਾ ਬਹੁਤਾ ਕਨਾਲ ਦੋ ਕਨਾਲ ਲਾਵਾਂਗੇ ਲੱਗਦਾ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਉਪਰਾਲਾ ਕਰਦਾ ਹਾਂਜੀ ਜਰੂਰ ਜੀ ਆਪਣੇ ਬਜ਼ੁਰਗ ਕਰਦੇ ਸੀ ਕਿੰਨੀ ਕਿੰਨੀ ਲੰਮੀ ਉਮਰ ਹੰਢਾ ਕੇ ਜਾਂਦੇ ਅੱਜ ਕੱਲ 35 40 ਸਾਲ ਦੇ ਕਹਿੰਦੇ ਜੀ ਗੋਡੇ ਖਰਾਬ ਹੋ ਗਏ ਆ ਜੀ ਸ਼ੂਗਰ ਹੋ ਗਈ ਆ ਜੀ ਹਾਰਟ ਅਟੈਕ ਹੋ ਗਿਆ ਜੀ ਇਸ ਸਟੰਟ ਪਾਣੇ ਆ ਜੀ ਇਦਾਂ ਉਤੋਂ ਥੋੜਾ ਬਹੁਤਾ ਬਚਿਆ ਜਾ ਸਕਦਾ ਹੈ ਮੇਰਾ ਨਾਮ ਰਮਨਜੀਤ ਸਿੰਘ ਮੈਂ ਫੌਜੋਂ ਰਿਟਾਇਰ ਆਇਆ 20 ਸਾਲ ਨੌਕਰੀ ਕਰਕੇ ਆਇਆ ਤੇ ਆ ਕੇ ਛੋਟਾ ਜਿਹਾ ਸੈਟਅਪ ਲਾਇਆ ਇੱਕ ਪਿੰਡ ਵਾਸਤੇ ਲਾਇਆ ਜਾਂ ਘਰ ਵਾਸਤੇ ਲਾਇਆ ਜਿਹੜਾ ਪਿੰਡ ਸਾਡਾ ਇੱਕ ਘਰ ਹੀ ਆ ਤੇ ਮੇਰਾ ਇਹ ਉਪਰਾਲਾ ਵੀ ਮੈਂ ਆਪਣੇ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ 5 ਤੋਂ 10 ਕਿਲੋ ਗੋੜ ਜਿਹੜਾ ਮੈਂ ਦੇ ਸਕਾਂ ਇਹਦਾ ਫਾਇਦਾ ਕੀ ਆ ਕਿਉਂਕਿ ਖੰਡ ਵਰਤੀ ਜਾਂਦੀ ਉਸ ਨਾਲ ਬਿਮਾਰੀਆਂ ਨੇ ਵੀ ਫਾਇਦਾ ਕੀ हां हो जी ਖੰਡ ਦੇ ਨਾਲ ਤੇ ਪਹਿਲੀ ਗੱਲ 슈ਗਰ ਲੈਵਲ ਜਿਹੜਾ ਆ ਸਾਰਿਆਂ ਦੇ ਵੱਜ ਜਾਂਦੇ ਆ ਬਹੁਤ ਜ਼ਿਆਦਾ 슈ਗਰ ਨਾਲ ਹੋਰ ਵੀ ਬਿਮਾਰੀਆਂ ਗੋਲੀਆਂ ਖਾਣੇ ਉਹਨਾਂ ਲੀਵਰ ਖਰਾਬ ਹੋ ਜਾਂਦੇ ਆ ਅੱਖਾਂ ਖਰਾਬ ਹੋ ਜਾਂਦੀਆਂ ਏ ਕਰਕੇ ਜਿਹੜਾ ਗੁੜ ਹੈ ਉਹ ਤੇ ਹੁਣ ਤੇ ਜ਼ਰੂਰੀ ਹੋ ਗਿਆ ਹਰ ਇੱਕ ਘਰ ਦੇ ਵਿੱਚ ਹਰ ਇੱਕ ਬੰਦੇ ਨੂੰ ਖਾਣਾ ਹਰ ਇੱਕ ਇਨਸਾਨ ਨੂੰ ਖਾਣਾ ਕਿ ਕਿਸ ਤਰੀਕੇ ਨਾਲ ਵੇਖਦੇ ਉਹਦਾ ਫਾਇਦਾ ਕੀ ਕੀ ਹੈ ਗੁੜ ਦਾ ਫਾਇਦਾ ਬਹੁਤ ਫਾਇਦੇ ਜੀ ਇਹਦੇ ਇੱਕ ਤਾਂ ਬਿਮਾਰੀਆਂ ਤੋਂ ਆਪਾਂ ਛੁੱਟ ਜਾਂਦੇ ਆ ਛੁਟਕਾਰਾ ਹੋ ਜਾਂਦਾ ਸਾਡਾ ਇੱਕ ਹਸਪੀਟਲ 'ਚ ਨਹੀਂ ਜਾਣਾ ਪੈਂਦਾ ਆਪਾਂ ਨੂੰ ਬਹੁਤ ਫਾਇਦੇ ਇਹਦੇ ਜੀ ਕਿ ਇੱਕ ਇਸ ਤਰੀਕੇ ਨਾਲ ਵੇਚ ਦਿਓ ਅੱਜ ਜਿਹੜੇ ਨੌਜਵਾਨ ਨੇ ਮਿਹਨਤ ਕਰਨ ਤੋਂ ਭਾਈ ਦੀ ਜਿੱਥੇ ਜਾ ਕੇ ਖੰਡ ਲੈ ਕੇ ਖਾਣਦੇ ਬਿਮਾਰੀਆਂ ਜਾਂ ਚਿੱਟਾ ਗੁੜ ਬਾਜ਼ਾਰੋਂ ਮਿਲ ਜਾਂਦਾ ਉਹ ਬਿਮਾਰੀਆਂ ਤਾਂ ਕਿਸ ਤਰੀਕੇ ਨਾਲ ਹਾਂ ਜੀ ਹਾਂ ਜੀ ਮਿਹਨਤ ਤਾਂ ਚਲੋ ਲੱਗਦੀ ਆ ਫੌਜ ਦੇ ਨਾਲੋਂ ਜ਼ਿਆਦਾ ਮਿਹਨਤ ਨਹੀਂ ਆਏ ਹੁਣ ਮੈਨੂੰ ਇੰਨਾ ਲੱਗਦਾ ਵੀ ਜਦੋਂ ਫੌਜ ਦੇ ਇੱਥੇ ਕੰਮ ਕਰਦਾ ਮੈਨੂੰ ਇਹ ਲੱਗਦਾ ਮੈਨੂੰ ਕੋਈ ਕੰਮ ਹੀ ਨਹੀਂ ਆ ਫੌਜ ਵਿੱਚ ਬਹੁਤ ਹਾਰਡ ਵਰਕ ਕਰਨਾ ਪੈਂਦਾ ਸੀ ਤੇ ਹਰ ਇੱਕ ਨੌਜਵਾਨ ਨੂੰ ਮੈਂ ਤੇ ਇਹੋ ਕਹਿਣਾ ਚਾਹੁੰਦਾ ਵੀ ਥੋੜਾ ਬੋੜਾ ਸੈਟਅਪ ਆਪਣਾ ਲਾਓ ਪਿੰਡ ਚ ਲਾਓ ਘਰ ਚ ਲਾਓ ਤੇ ਗੁੜ ਭਰਉਣ ਦੀ ਤਰੀ ਕਾਲਾ ਗੋੜ ਤੇ ਹੀ ਕੱਢਦੇ ਹੋ ਚਿੱਟੇ ਤੇ ਕਾਲੇ ਗੋੜ ਚ ਨਹੀਂ ਕਾਲਾ ਨਹੀਂ ਕਹਿ ਸਕਦੇ ਕਾਲੀ ਚੀਜ਼ ਤਾਂ ਬਹੁਤ ਕਾਲੀ ਹੁੰਦੀ ਹੈ ਇਹ ਬ੍ਰਾਊਨ ਕਲਰ ਦਾ ਕਹਿ ਸਕਦੇ ਆ ਵੀ ਇੱਕ ਵਾਈਟ ਤੇ ਬ੍ਰਾਊਨ ਕਹਿ ਸਕਦੇ ਆ ਇਹ ਬ੍ਰਾਊਨ ਕਲਰ ਦਾ ਗੋੜ ਹੈ ਜੋ オリジナル ਗੋੜ ਹੈ ਜੋ ਕਿ ਸੋਡੇ ਤੋਂ ਹੀ ਤਿਆਰ ਕੀਤਾ ਆ ਸੋਡਾ ਵੀ ਬਿਲਕੁਲ ਅਸੀਂ ਥੋੜਾ ਜਿਹਾ ਲਾਉਨੇ ਆ ਇੱਕ ਤੋਂ ਡੇਢ ਚਮਚਾ ਬਸ ਤੇ ਕਾਲਾ ਨਹੀਂ ਕਹਿ ਸਕਦੇ ਨੂੰ ਹੀ ਹੋਰ ਕਿਸਾਨਾਂ ਨੂੰ ਕੀ ਬੀਟ ਕਰਨਾ ਕਿਸਾਨਾਂ ਨੂੰ ਇਹੋ ਅਪੀਲ ਆ ਵੀ ਆਪਣੇ ਘਰ ਜੋਗਾ ਥੋੜਾ ਬੋਤਾ ਗੰਨਾ ਲਾਓ ਤੇ ਆਪਣੇ ਘਰ ਚ ਜੋ ਜੜਾ ਗੁੜ ਨੂੰ ਲਿਆਓ ਖੰਡ ਨੂੰ ਬਿਲਕੁਲ ਹੀ ਖਤਮ ਕਰ ਦੋ ਖੰਡ ਦੇ ਡੱਬੇ ਜਿਹੜੇ ਉਹ ਘਰਾਂ ਚੋਂ ਬਾਹਰ ਕੱਢ ਦੋ ਤੇ ਗੁੜ ਵਾਲੇ ਲਿਆਓ ਮੇਰਾ ਨਾਮ ਗੁਰਚੰਦ ਸਿੰਘ ਜੀ ਪਿੰਡ ਪਿੰਡ ਕੋਟਲੀਆਮ ਤਸੀਲਾ ਜਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਹੈ ਜੀ ਗੋੜ ਦਾ ਉਪਰਾਲਾ ਬਹੁਤ ਵਧੀਆ ਜੀ ਵੀਰ ਨੇ ਸ਼ੁਰੂ ਕੀਤਾ ਸਾਡੇ ਪਿੰਡ ਦੇ ਵਿੱਚ ਇਸ ਦਿਨ ਇਹਨਾਂ ਵੱਲ ਜ਼ਰੂਰ ਹੋਵੇ ਹੋਰ ਵੀ ਸਾਡਾ ਪਿੰਡ ਗਾਂ ਅਗੇ ਤੋਂ ਸ਼ੁਰੂ ਕਰੇਗਾ ਜੀ ਹੋਰ ਵੀ ਅਸੀਂ ਵੀ ਚਾਹਾਂਗੇ ਵੀ ਗਾਂ ਅਸੀਂ ਵੀ ਥੋੜਾ ਥੋੜਾ ਜਿਹਾ ਨਾ ਕੰਮ ਕਰੀਏ ਰਲ ਕੇ ਥੋੜਾ ਬੋਤਾ ਕੰਮ ਜ਼ਰੂਰ ਗਾਂ ਕਰਾਂਗੇ ਕੀ ਲੱਗਦਾ ਕਿਉਂ ਕੀਤਾ ਇਹ ਉਪਰ ਵਾਦੀ ਆਬਾਦੀ ਦੇ ਵਿੱਚ ਜਿਹੜੀਆਂ ਆਪਣੀਆਂ ਬਿਮਾਰੀਆਂ ਉਹ ਤੇ ਬਹੁਤ ਜ਼ਿਆਦਾ ਵਧ ਰਹੀਆਂ ਇਹ ਤੇ ਹਰ ਬੰਦੇ ਨੂੰ ਪਤਾ ਬਿਮਾਰੀਆਂ ਰਹਿਤ ਪੰਜਾਬ ਨੂੰ ਬਣਾਉਣਾ ਜਾਂ ਸਾਰੀ ਦੁਨੀਆ ਬਣਾਉਣੀ ਕਿਸ ਤਰ੍ਹਾਂ ਅਸੀਂ ਪਾਣੀ ਰਹਿਤ ਰਹਿ ਸਕਦੇ ਆ ਸ਼ੁੱਧ ਖਾਣਾ ਸ਼ੁੱਧ ਪੀਣਾ ਤੇ ਸ਼ੁੱਧ ਪਹਿਨਣਾ ਇਹਦੇ ਵਾਸਤੇ ਸਾਨੂੰ ਸਭ ਤੋਂ ਵਧੀਆ ਇਹੋ ਆ ਵੀ ਸਭ ਤੋਂ ਪਹਿਲਾਂ ਸਾਨੂੰ ਖਾਣ ਵਾਲੇ ਵੇਖਣਾ ਚਾਹੀਦਾ ਆਰਗੇਨਿਕ ਚੀਜ਼ਾਂ ਵੇਖਣੇ ਜਾਉਂਗੀਆਂ ਜਿਹੜੇ ਅਸੀਂ ਆਪਣੀਆਂ ਬਿਮਾਰੀ ਰਹਿ ਚੀਜ਼ਾਂ ਖਾਈਏ ਇਸ ਦਾ ਮਤਲਬ ਕੋਈ ਸਬਜ਼ੀ ਨੂੰ ਖਾਦਣਾ ਪਵੇ ਜੈਵਿਕ ਜੈਵੀ ਖਾਦ ਦਾ ਵੱਧ ਤੋਂ ਵੱਧ ਕੀਤਾ ਜਾਵੇ ਅਸੀਂ ਚਾਹਾਂਗੇ ਵੀ ਅਸੀਂ ਵੀ ਆਪਣਾ ਇਸ ਦੇ ਵਿੱਚ ਆਪਨਾ ਜਿਆਦਾ ਵੱਧ ਤੋਂ ਵੱਧ ਉਪਰਾਲਾ ਦਈਏ ਤੇ ਘਰ ਤੋਂ ਘੱਟ ਜਿਆਦਾ ਤੋਂ ਜਿਆਦਾ ਰੂੜੀ ਦਾ ਵਰਤੋਂ ਵੱਧ ਕਰੀਏ ਜਿਹੜੀ ਗੋਆ ਹੁੰਦੀ ਗੋਆ ਖਾਦ ਵਰਤੀਦੀ ਆ ਉਸ ਕਰਕੇ ਉਹਦੇ ਵਰਤਨ ਦੇ ਨਾਲ ਹੀ ਅਸੀਂ ਇਸ ਪੰਜਾਬ ਨੂੰ ਜਿਆਦਾ ਛੁੱਧ ਬਣਾ ਸਕਦੇ ਆ ਲੱਗਦਾ ਖੰਡ ਵੀ ਕਿਤੇ ਨਾ ਕਿਤੇ ਮੁਕ ਕਰ ਰਿਹਾ ਬਹੁਤ ਜਿਆਦਾ ਮੁਕ ਕਰ ਰਿਆ ਜੀ ਕਿਤੇ ਕਿਤੇ ਨਹੀਂ ਬਹੁਤ ਵੱਡਾ ਮੁਕ ਕਰ ਰਿਆ ਖੰਡ ਦਾ ਅਸੀਂ ਜਿਹੜੀ ਖੰਡ ਵਰਤਦੇ ਆ ਖੰਡ ਸਾਡੇ ਸਰੀਰ ਨੂੰ ਖੋਰਦੀ ਆ ਹੱਡੀਆਂ ਖੋਰਦੀ ਆ ਸਾਡੇ ਸਰੀਰ ਵਿੱਚ ਸ਼ੂਗਰ ਪੈਦਾ ਕਰਦੀ ਆ ਸਾਡੇ ਸ਼ੂਗਰ ਲੈਵਲ ਵੱਲ ਹੁੰਦੀ ਆ ਇਸ ਕਰਕੇ ਇਸ ਜੀਵ ਤੋਂ ਬਚਣ ਵਾਸਤੇ ਇਸ ਖੰਡ ਤੋਂ ਬਚਣ ਵਾਸਤੇ ਸਾਨੂੰ ਗੁੜ ਦਾ ਹੀ ਪ੍ਰਾਲਾ ਕਰਨਾ ਚਾਹੀਦਾ ਵਾ ਘਰ ਪਰਤੀ ਸਾਨੂੰ ਘੱਟ ਤੋਂ ਘੱਟ ਬਹੁਤਾ ਨਹੀਂ ਤੇ ਹਰ ਬੰਦੇ ਨੂੰ ਅਸੀਂ ਇੱਕ ਬੰਦਾ ਬੋਦੀ ਵਰਨ ਦੇ ਘਰ ਦੇ ਵਿੱਚ ਚਾਰ ਵਾਰ ਜਾਂ ਤਿੰਨ ਵਾਰੀ ਚਾਹ ਬਣਾਉਂਦੇ ਆ ਜੇ ਚਾਰ ਵਾਰ ਜਾਂ ਤਿੰਨ ਵਾਰੀ ਚਾਹ ਬਣਾਉਂਦੇ ਆ ਤਾਂ ਸਾਡਾ ਗੁੜ ਤੇ ਖੰਡ ਦੀ ਖਪਤ ਹਰ ਘਰ ਤੋਂ ਘੱਟ ਬਹੁਤ ਅੱਧਾ ਕਿਲੋ ਹਫ਼ਤੇ ਇੱਕ ਖੰਡ ਦੀ ਰੋਜ਼ ਰੋਜ਼ ਕਰ ਜਾਂਦੇ ਆ ਇਸ ਕਰਕੇ ਸਾਨੂੰ ਜਿਆਦਾ ਤੋਂ ਜਿਆਦਾ ਗੁੜ ਵਰਤਣਾ ਚਾਹੀਦਾ ਵਾ ਗੁੜ ਵਰਤਣ ਦੇ ਨਾਲ ਸਾਡੇ ਸਰੀਰ ਦੀ ਸ਼ੁੱਧਤਾ ਹੋਏਗੀ ਸਰੀਰ ਦੀ ਸ਼ੁੱਧਾ ਹੋਏਗੀ ਸਾਡੇ ਸਰੀਰ 'ਤੇ ਬਿਮਾਰੀ ਨਾ ਲੱਗੇਗੀ ਉਹਦੇ ਕਰਕੇ ਅਸੀਂ ਜਿਆਦਾ گاਹ ਤੋਂ گا ਆਪਣੇ ਵੱਸ ਸਗੀ ਇਹ ਜੋ ਅਪੀਲ ਕਰਨਾ ਚਾਹੁੰਦੇ ਹੋਰ ਵੀ ਕਿਸਾਨਾਂ ਨੂੰ ਅਪੀਲ ਇਹੀ ਕਰਨੇ ਚਾਹੁੰਦਾ ਵੀ ਜੇ ਤੁਸੀਂ ਵੇਚਣ ਜੋਗਾ ਨਹੀਂ ਬਣਾਉਣਾ ਕੰਮ ਕਰਨਾ ਤੇ ਆਪਣੇ ਘਰ ਪਰਟੀ ਆਪਣੇ ਪਰਿਵਾਰ ਜੋਗਾ ਇੰਨਾ ਕੁ ਗੁਰ ਬਣਾ ਲਓ ਕਿ ਤੁਸੀਂ ਆਪਣੇ ਪਰਿਵਾਰ ਵਿੱਚ ਸ਼ੁੱਧ ਦਾਣਾ ਰਹਿ ਸਕੋ ਤੇ ਆਪਣੇ ਨਿਆਣਿਆਂ ਨੂੰ ਗਾਂ ਅੱਗੇ ਚੰਗੀ ਸਿੱਖਿਆ ਪ੍ਰਦਾਨ ਕਰ ਸਕੋ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗੜ ਦੁਸ਼ਮਣ ਤੋਂ ਸਰਕਾਰਾਂ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੁਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488